ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਮ ਆਦਮੀ ਪਾਰਟੀ ਦੇ ਸਾਰੇ ਮੈਂਬਰ ਸਾਹਿਬਾਨ, ਸਰਪੰਚ ਸਾਹਿਬ, ਅੱਜ ਆਪਾਂ ਹਾੜੀਆਂ ਅੱਡੇ ਤੇ ਹਾੜੀਆਂ ਪਿੰਡ ਦੇ ਨਾਲ ਲੱਗਦੇ ਸਾਰੇ ਸਾਡੇ ਜਿਹੜੇ ਭੈਣ ਭਰਾ ਬਜ਼ੁਰਗ, ਜਿਨ੍ਹਾਂ ਦਾ MukhMantriSehatYojna ਦਾ ਕਾਰਡ ਬਣਾਉਣ ਜਾ ਰਹੇ ਆ, ਸੋ ਬਹੁਤ ਖੁਸ਼ੀ ਹੈ। ਸੋ ਮੈਂ ਸਾਰਿਆਂ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਇਹ ਜਿਹੜਾ ਫਾਇਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜੋ 10 ਲੱਖ ਦਾ ਸਿਹਤ ਲਈ ਸਾਡਾ ਮੁਫਤ ਇਲਾਜ ਵਾਸਤੇ ਮੁਫਤ ਕਾਰਡ ਬਣਨ ਜਾ ਰਿਹਾ ਹੈ, ਸੋ ਸਾਰਿਆਂ ਨੂੰ ਮੈਂ ਮੁਬਾਰਕਬਾਦ ਦਿੰਦਾ ਤੇ ਬੇਨਤੀ ਕਰਦਾ ਕਿ ਹਰ ਪਰਿਵਾਰ ਦਾ ਇਹ ਜ਼ਰੂਰ ਆਪਾਂ ਕਾਰਡ ਬਣਾਉਣਾ ਸਾਰਿਆਂ ਨੇ, ਕਿਉਂਕਿ ਸਾਰੇ ਆਪਾਂ ਆਮ ਆਦਮੀ ਪਾਰਟੀ ਦੇ ਸੀਨੀਅਰ ਤੁਸੀਂ ਮੈਂਬਰ ਹੋ, ਵਰਕਰ ਹੋ, ਸਰਪੰਚ ਸਾਹਿਬਾਨ ਹੋ, ਬਲਾਕ ਪ੍ਰਧਾਨ ਸਾਹਿਬਾਨ ਹੋ, ਸਾਰੇ ਆਪਾਂ ਘਰ ਘਰ ਜਾ ਕੇ ਜਿਵੇਂ ਕਾਰਡ ਬਣਾ ਰਹੇ ਹਾਂ, ਹਰ ਇੱਕ ਪਰਿਵਾਰ ਦਾ ਕੋਈ ਕਾਰਡ ਤੋਂ ਰਹਿ ਨਾ ਜਾਵੇ, ਕੋਈ ਵਾਂਝਾ ਰਹਿ ਨਾ ਜਾਵੇ, ਤਾਂ ਜੋ ਪਰਮਾਤਮਾ ਕੋਈ ਦੁੱਖ ਤਾਂ ਨਾ ਦੇਵੇ, ਪਰ ਜੇ ਕੋਈ ਦੁੱਖ ਆ ਵੀ ਜਾਵੇ ਉਹਦਾ ਇਲਾਜ ਵਧੀਆ ਹਸਪੀਟਲ 'ਚ ਹੋਵੇ, ਵਧੀਆ ਇਲਾਜ ਹੋਵੇ। ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਜਿਹੜੇ ਹਸਪੀਟਲ ਵਿੱਚ ਐਡ ਕੀਤੇ ਆ, ਜਿਹੜੇ ਸਾਰੇ ਤੋਂ ਜਿਹੜੇ ਹਸਪੀਟਲਾਂ ਦਾ ਨਾਂ ਸੁਣ ਕੇ ਡਰ ਲੱਗਦਾ ਸੀ, ਉਹਨਾਂ ਹਸਪੀਟਲਾਂ 'ਚ ਜੇ ਕੋਈ ਦੁੱਖ ਆ ਵੀ ਜਾਂਦਾ ਤੇ ਉਹਨਾਂ ਜਿਹੜੇ ਹਸਪਤਾਲ ਆ ਉਹਨਾਂ ਵਿੱਚ ਸਾਡਾ ਇਲਾਜ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਸਰਕਾਰ ਵੱਲੋਂ ਉਹ ਫ੍ਰੀ ਹੋਵੇਗਾ। ਸੋ ਮੈਂ ਹੁਣ ਬੇਨਤੀ ਕਰਾਂਗਾ ਸਾਰੇ ਹੀ ਵਾਰੋ ਵਾਰੀ ਜਿੰਨੇ ਵੀ ਭਰਾ ਆਏ ਆ, ਆਪਾਂ ਇਹ ਕਾਰਡ ਬਣਾ ਲਈਏ। ਸੋ ਨਾਲ ਦੀ ਨਾਲ ਮੁੰਡਾ ਸਾਡਾ ਜਿਹੜਾ ਰਜਿਸਟਰੇਸ਼ਨ ਕਰੀ ਜਾਊਗਾ, ਸੋ ਸਾਰੇ ਹੀ ਆਪਾਂ ਕਾਰਡ ਬਣਾਈਏ। ਤੇ ਤੁਹਾਨੂੰ ਮੈਂ ਬੇਨਤੀ ਕਰਦਾ ਕਿ ਜੇ ਤੁਸੀਂ ਆਮ ਆਦਮੀ ਪਾਰਟੀ ਸਰਕਾਰ ਬਣਾਈ, ਪਹਿਲਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬੱਚਿਆਂ ਦੀ ਐਜੂਕੇਸ਼ਨ ਉੱਪਰ ਚੱਕਣ ਲਈ ਹਰ ਸਕੂਲ ਦੇ ਵਿੱਚ ਜਾ ਕੇ ਜਿਹੜਾ ਵਧੀਆ ਬੈਠਣ ਦਾ ਬੰਦੋਬਸਤ ਕੀਤਾ, ਵਧੀਆ ਰੂਮਾਂ ਦਾ, ਸਕੂਲ ਦੀ ਜਿਹੜੇ ਟੀਚਰ ਸਾਹਿਬਾਨ ਆ ਉਹਨਾਂ ਨੂੰ ਵਧੀਆ ਐਜੂਕੇਸ਼ਨ ਪੜ੍ਹਾਉਣ ਵਾਸਤੇ ਪਹਿਲਾਂ ਟੀਚਰਾਂ ਨੂੰ ਪੜ੍ਹਾਇਆ, ਫਿਰ ਬੱਚਿਆਂ ਨੂੰ ਪੜ੍ਹਾ ਰਹੇ ਆ। 20,000 ਕਰੋੜ ਰੁਪਈਆ ਪੰਜਾਬ ਦੇ ਸਕੂਲਾਂ 'ਚ ਲੱਗਾ। ਉਸ ਤੋਂ ਬਾਅਦ ਖੇਡਾਂ ਵਤਨ ਪੰਜਾਬ ਦੀਆਂ ਦੀ ਸ਼ੁਰੂਆਤ ਕੀਤੀ, ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲਿਆਇਆ ਗਿਆ। ਉਦੋਂ 63,000 ਤੋਂ ਵੱਧ ਰੁਜ਼ਗਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਨੌਜਵਾਨਾਂ ਨੂੰ ਦਿੱਤਾ। ਵਧੀਆ ਐਜੂਕੇਸ਼ਨ ਹੋ ਗਈ, ਵਧੀਆ ਰੁਜ਼ਗਾਰ ਹੋ ਗਿਆ, ਬਹੁਤ ਵਧੀਆ ਸਿਹਤ ਸੇਵਾਵਾਂ ਮੁਹੱਲਾ ਕਲੀਨਿਕਾਂ ਨਾਲ ਚੱਲ ਰਹੀਆਂ ਸੀ, ਹੁਣ 10 ਲੱਖ ਦਾ ਬੀਮਾ ਦੇ ਰਹੇ ਆ। ਫਿਰ ਬਿਜਲੀ ਦੇ ਬਿੱਲ ਮਾਫ ਕੀਤੇ, ਉਹ ਵੀ ਹਰ ਪਰਿਵਾਰ ਦਾ ਕੀਤਾ। ਪੁਰਾਣੀਆਂ ਪਾਰਟੀਆਂ ਮੈਂ ਨਹੀਂ ਵੀ ਆਪਣਿਆਂ ਦੇ ਕਰਤੇ, ਵੀ ਇਹ ਸਾਡੀ ਪਾਰਟੀ ਦਾ ਕਰ ਦਿਓ, ਦੂਜੇ ਦਾ ਰਹਿਣ ਦਿਓ। ਹਰ ਕੰਮ ਜਿਹੜਾ ਹਰ ਇੱਕ ਬੰਦੇ ਦਾ ਹੋ ਰਿਹਾ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ। ਸੋ ਹੁਣ ਸਿਹਤ ਸੇਵਾਵਾਂ ਵੱਲ ਪੂਰਾ ਧਿਆਨ ਹੈ ਤਾਂ ਜੋ ਕੋਈ ਪ੍ਰੋਬਲਮ ਨਾ ਆਵੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ 10 ਲੱਖ ਦਾ ਬੀਮਾ ਆਪਾਂ ਸਾਰਿਆਂ ਨੇ ਘਰ ਘਰ ਜਾ ਕੇ ਹਰ ਪਰਿਵਾਰ ਦਾ ਬਣਾਉਣਾ। ਸੋ ਮੈਂ ਇੰਨਾ ਹੀ ਕਹਿੰਦਾ, ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਆਓ ਆਪਾਂ ਇਕੱਲੇ ਇਕੱਲੇ ਕਰਕੇ ਇਹ ਕਾਰਡ ਬਣਵਾਉਣਾ ਸ਼ੁਰੂ ਕਰ ਦਈਏ। ਬੁਲਾ ਲਓ ਜੀ, ਆ ਜਾਓ ਅੱਗੇ ਆ ਜਾਓ। ਇਹ ਕਿਹਦਾ?
ਮੇਰਾ ਜੀ।
ਮੇਰਾ।
ਦੱਸੋ ਜੀ ਨਾਮ।
Sukhdev Singh.
Sukhdev Singh son of ਲੈਣਾ,
ਇਹਦੇ ਤੇ
ਸਨ ਆਫ ਕੀ ਹੈ ਜੀ?
ਹਾਂਜੀ।
Dhian Singh, son of Dhian Singh, son of Dhian Singh.
ਹਾਂਜੀ ਹਾਂਜੀ।
Rohit ਓਏ, ਆਮ ਓ ਰੋਹਿਤ
ਹੌਲੀ ਹੌਲੀ ਚੱਲ।
ਮਾਸੀ, ਤੁਹਾਡੇ ਕੋਲ ਹੈਗਾ ਆਧਾਰ ਕਾਰਡ? ਦੇ ਦਿਓ ਜੇ ਹੈ। ਆ ਨਹੀਂ ਹੋ ਲੈ ਆਓ ਹਿੰਮਤ ਨਾਲ।
ਵੋਟਰ ਕਾਰਡ ਹੈਗੇ ਤੁਹਾਡਾ?
ਵੋਟਰ
ਨਹੀਂ,
ਤੁਹਾਨੂੰ ਤਾਂ
ਕਾਰਡ,
ਘਰੇ ਹੀ ਆਪਣਾ।
ਵੋਟਰ ਕਾਰਡ ਵੀ ਨਾਲ ਅਟੈਚ ਹੋਣਾ ਜੀ।
ਵੋਟਰ ਕਾਰਡ ਨਾਲ ਲਿਆਉਣਾ। ਹਾਂ,
ਵੋਟਰ ਕਾਰਡ ਨਾਲ ਜੀ ਇੱਕ ਹੀ ਚੀਜ਼ ਫਿਰ ਭਰ ਕੇ।
ਚਲੋ ਬਾਅਦ ਦੇ ਵਿੱਚ ਚੱਲੂ।
ਆਧਾਰ ਕਾਰਡ, ਵੋਟਰ ਕਾਰਡ ਦੇ ਦਿਓ। ਇਹ ਵੋਟਰ ਕਾਰਡ ਉਹੀ ਸੇਮ ਹੈ?
ਨਹੀਂ, ਇਹ ਤਾਂ ਅਲੱਗ ਹੈ ਜੀ, ਆਧਾਰ ਕਾਰਡ ਆ ਜੀ ਇਹ ਤਾਂ।
ਆਹ ਵੋਟਰ ਕਾਰਡ ਇਹਦਾ ਨਾ
ਇਹ ਵੋਟਰ ਕਾਰਡ ਕਿੰਨਾ ਦਾ? ਡਿਟੇਲ ਨਹੀਂ ਆ ਰਹੀ ਇਹਨਾਂ ਦੀ।
ਨਹੀਂ ਤੁਹਾਡਾ ਚਾਹ ਨਹੀਂ।
ਰੇਂਜ ਰੂੰਜ ਦਾ ਫਰਕ ਹੈ।
ਆਹ ਪਾ ਲਓ, ਆਹ ਬਣਾ ਲਓ।
ਵੀ ਵੋਟਰ ਕਾਰਡ ਪਿੱਛੇ ਰਿਹਾ।
ਆਹ ਇੱਕ ਹੋਰ ਫੜਾ, ਆਹ ਫੜਾ, ਆਹ ਦੋਨੇ ਆਹ ਅਲੱਗ ਹੈ ਨਾ।
ਆਹ ਦੇਖੋ, ਸੇਮ ਹੀ ਹੈ ਜੀ, ਆਧਾਰ ਕਾਰਡ ਹੈ ਜੀ।
ਆਹੋ, ਆਹ ਕਿਹਦਾ ਜੀ? ਆਹ ਦੇਖ ਲਿਓ ਅਲੱਗ ਅਲੱਗ। ਇਹਦਾ ਆਧਾਰ ਕਾਰਡ ਵੀ ਚਾਹੀਦਾ ਨਾਲ ਇਹਦੀ।
ਹਾਂਜੀ, ਹੈਗਾ ਜੀ।
ਬਸ ਠੀਕ ਆ, ਠੀਕ।
ਦੇ ਦੇ ਫਿਰ, ਦੇ ਦੇ ਇੱਧਰ ਦੇ ਆ, ਇਕੱਠੇ ਹੀ ਦੇ ਦੇ।
ਆਹ ਕਿਹਦਾ ਦਿਖਾਇਆ? ਇਹ ਕਹਾਂ ਕਾ ਵੋਟਰ ਕਾਰਡ ਕਿੱਥੋਂ ਦਾ? ਕਿਹੜੇ ਪਿੰਡ?
ਇਹ ਹਾੜੀ ਹਾੜੀ ਦਾ ਜੀ, ਸਿੱਧੂਪੁਰ ਦਾ ਹੋਈ ਜਾਂ ਪਿੱਛੇ ਹੈਗਾ ਲਿਖਿਆ,
ਹਾੜੀਆਂ ਦਾ ਹੀ ਹੈ। ਡਿਟੇਲ ਨਹੀਂ ਆ ਰਹੀ।
ਹਾੜੀਏ ਹੀ ਹੈ ਜੀ।
ਸੇਮ ਹੀ ਸੇਮ ਹੀ। ਆਈ ਡਿਟੇਲ
ਦੇਖੀ, ਮੈਂ ਕਰੂੰਗਾ ਪਰ ਨੂੰ ਜਾਂ ਕੋਈ ਨਹੀਂ, ਪਰਲੇ ਪਿੱਛੇ ਪਿੱਛੇ ਦੇਖ, ਪਿੱਛੇ ਪਿੱਛੇ ਦੇਖ।
ਕਰ ਯਾਰ, ਲਾਈਵ ਚੱਲਦਾ। ਬਾਅਦ 'ਚ ਕਰ ਲਿਓ, ਬਾਅਦ 'ਚ ਕਰ
ਹਾੜੀਏ ਸਰਪੰਚ ਚੱਲ ਪਿਆ ਪੰਚਾਇਤ ਦਾ ਕੰਮ ਕਿ ਨਹੀਂ?
ਕਰ ਲਓ ਯਾਰ। ਨਹੀਂ ਆਇਆ, ਨਹੀਂ ਹੋਇਆ, ਕੀ ਕਰ ਲੈ ਯਾਰ।
ਉਹ ਸੈੱਟ ਲਿਆਓ ਭਾਈ, ਸੈੱਟ।
ਉਹ ਦੂਜਾ ਲਿਆਓ ਸੈੱਟ ਮਿੱਠੂ।
ਆਧਾਰ ਕਾਰਡ ਤੇ ਵੋਟਰ ਕਾਰਡ ਲੈ ਕੇ ਆਓ।
ਕਿੱਥੇ ਪਹਿਲਾਂ ਕੱਢੇ ਬੇਟਾ ਤੂੰ?
ਹਾਂਜੀ, ਪਹਿਲਾਂ ਕੱਢੇ ਨੇ,
ਕੱਢੋ ਨਾ, ਲਾਈਵ ਚੱਲਦਾ, ਇੰਨਾ ਟਾਈਮ ਖਰਾਬ।
ਪਹਿਲਾਂ ਕੱਢ ਕੇ ਹਟੇ ਜੀ, ਹੁਣ ਆ ਨਹੀਂ ਮੈਂਬਰ ਹੈ ਜੀ ਇਹਨਾਂ ਦੇ।
ਕਿੰਨੇ ਮੈਂਬਰ ਹੈ ਜੀ ਘਰ ਦੇ?
ਆਪ
ਤੇਰਾ
ਦੋ ਦੋ।
ਕਿੰਨੇ?
ਦੱਸ ਦੇ ਦੋ।
ਕੀ ਨਾਮ ਤੇ ਪਤਾ?
कल हम लोग वोटर कार्ड से खाली जोड़ रहे हैं, आधार कार्ड से नहीं।
ਮੈਂਬਰ ਦੱਸ ਦਿਓ ਜੀ ਕਿੰਨੇ ਆ।
ਕੋਈ ਨਹੀਂ, ਫਿਰ ਹੋ ਜਾਏਗਾ, ਅਭੀ ਚੱਲਣਾ ਹੈ ਕੰਮ।
ਹਾਊਸ ਨੰਬਰ ਉੱਤੇ ਜੀ ਇਹਨਾਂ ਦੇ।
ਹਾਊਸ ਨੰਬਰ ਕਿੰਨਾ
ਵੋਟਰ ਕਾਰਡ
ਵੋਟਰ ਕਾਰਡ ਬਾਪੂ ਜੀ, ਵੋਟਰ ਕਾਰਡ।
ਤੁਸੀਂ ਆਪਾਂ
ਵੋਟਰ ਕਾਰਡ ਲਿਆਓ ਨਾਲ।
ਹੈ?
ਇਹਦੇ ਪ੍ਰਿੰਟ ਆ ਗਿਆ ਜੀ।
ਆ ਲਓ,
ਚੱਲ ਫੇਰ ਕਰਾ ਲਾਂਗੇ ਫੇਰ।
ਪਿੱਛੇ ਨੂੰ ਆ ਜਾਣਾ, ਆਪੇ ਆ ਜਾਣਾ ਜੀ।
ਪਿੰਡ ਕਿਹੜਾ ਜੀ?
ਮੈਂ
ਆ ਵੀ ਫੜ ਲਈ ਵੋਟਰ ਕਾਰਡ ਹੀ।
2 ਮਿੰਟ ਰੁਕ ਜਾਓ, ਰੁਕ ਜਾਓ। ਬਾਰੋ ਬਾਰ ਬਾਰੋ ਬਾਰ।
ਆਹ ਫੜੋ।
ਆਉਣੀ ਹੈ ਜੀ, ਆਉਣੀ ਹੈ ਜੀ।
ਯਾਰ ਨਿਕਲ ਲੈਣ ਤੇ ਪਰਚੀ ਫੇਰ ਆਊਗਾ।
ਅਮਿਤ ਜੈਨ, ਅਮਿਤ ਜੈਨ ਜੀ।
ਅਮਿਤ ਜੈਨ ਜੀ ਇੱਥੇ ਦੇ ਨਹੀਂ ਮਾਲਕ।
ਹਾਂ।
ਇੱਥੇ ਆ ਜੀ, ਅੱਡੇ ਤੇ ਹੀ ਆ ਜੀ।
ਇੱਧਰ ਆਈ ਅਮਨ ਜੈਨ ਕੌਣ ਆ? ਖੜੇ ਆ ਕੋਲੇ ਖੜੇ ਆ।
ਹਾਂ ਹਾਂ, ਮਨਪ੍ਰੀਤ, ਮਨਪ੍ਰੀਤ।
ਮਨਪ੍ਰੀਤ ਸਿੰਘ, ਮਨਪ੍ਰੀਤ ਸਿੰਘ। ਆ ਜਾ ਮੂਹਰੇ ਆ।
ਆ ਰਹੀ ਆਪਣਾ।
ਲਓ ਜੀ,
ਇੱਥੇ ਇੱਥੇ ਖੜ ਜਾ, ਇੱਥੇ ਇਹਨਾਂ ਨੂੰ ਪਿੱਛੇ ਕਰ ਦੇ ਮਾੜਾ ਜਿਹਾ।
ਆ ਲਓ।
ਆ ਫੜ ਮਾੜੇ, ਪਿੱਛੇ ਹੋ ਜਾਓ ਤੁਸੀਂ।
ਆ ਫੋਟੋ ਕਰਾ ਲਓ।
ਫੋਟੋ ਕਰਾ ਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ MukhMantriSehatYojna ਜਿਹੜੇ ਕਾਰਡ ਅਸੀਂ ਸ਼ੁਰੂਆਤ ਪਿੰਡ ਹਾੜੀਆਂ ਤੋਂ ਕੀਤੀ ਹੈ। ਸੋ ਸਾਰੇ ਪਰਿਵਾਰਾਂ ਦੇ ਘਰ ਘਰ ਜਾ ਕੇ ਸਰਪੰਚ ਸਾਹਿਬ ਨਾਲ ਨੇ, ਸਾਡੇ ਹਲਕਾ ਕੋਆਰਡੀਨੇਟਰ ਨਾਲ ਨੇ, ਸਾਡੇ ਬਲਾਕ ਪ੍ਰਧਾਨ ਸਾਹਿਬਾਨ ਨਾਲ ਨੇ, ਸਾਰੀ ਅਸੀਂ ਪੂਰੀ ਟੀਮ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਸਾਰੀ ਨਾਲ ਨੇ, ਸਾਡੀ ਟੀਮ ਸਾਰੀ। ਸੋ ਅਸੀਂ ਘਰ ਘਰ ਜਾ ਕੇ 10 ਲੱਖ ਦਾ ਬੀਮਾ ਕਾਰਡ ਜਿਹੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ ਸ਼ੁਰੂਆਤ ਹੋਈ ਸੀ ਕਿ 10 ਲੱਖ ਦਾ ਇਲਾਜ ਹਰ ਪਰਿਵਾਰ ਦਾ ਮੁਫਤ ਇਲਾਜ ਹੋਣ ਜਾ ਰਿਹਾ, ਉਹਦਾ MukhMantriSehatYojna ਕਾਰਡ ਜਿਹੜੇ ਬਣਨ ਜਾ ਰਿਹਾ। ਸੋ ਅੱਜ ਅਸੀਂ ਹਾੜੀਆਂ ਦੇ ਵਿੱਚ ਰਜਿਸਟਰੇਸ਼ਨ ਸ਼ੁਰੂ ਕਰਕੇ ਹਰ ਪਰਿਵਾਰ ਦੀ ਇਹ ਰਜਿਸਟਰੇਸ਼ਨ ਕਰਵਾ ਰਹੇ ਹਾਂ, ਤਾਂ ਜੋ ਹਰ ਪਰਿਵਾਰ, ਪਰਮਾਤਮਾ ਕੋਈ ਦੁੱਖ ਨਾ ਦੇਵੇ, ਜਿਹੜਾ ਉਹਦਾ ਇਲਾਜ ਹੈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਇਸ ਕਾਰਡ ਰਾਹੀਂ ਜਿਹੜਾ ਉਹਦਾ ਮੁਫਤ ਹੋਵੇ। ਸੋ ਪੂਰਾ ਹਲਕਾ ਖੁਸ਼ ਹੈ, ਪੂਰਾ ਹਰ ਪਰਿਵਾਰ ਖੁਸ਼ ਹੈ। ਸੋ ਮੈਂ ਤੁਹਾਡੇ ਚੈਨਲ ਰਾਹੀਂ ਵੀ ਸਾਰੇ ਪੰਜਾਬ ਵਾਸੀਆਂ ਨੂੰ ਔਰ ਪੂਰੇ ਆਪਣੇ ਹਲਕਾ ਸਾਹਨੇਵਾਲ ਦੇ ਵਾਸੀਆਂ ਨੂੰ ਬੇਨਤੀ ਕਰਦਾ ਕਿ ਹਰ ਪਰਿਵਾਰ ਦਾ ਅਸੀਂ ਇਹ ਕਾਰਡ ਬਣਾਵਾਂਗੇ। ਹਰ ਪਰਿਵਾਰ ਨੂੰ ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਹੂਲਤ ਜਿਹੜੀ ਇਹ ਦਿੱਤੀ ਜਾ ਰਹੀ ਹੈ। ਪਰਮਾਤਮਾ ਕੋਈ ਦੁੱਖ ਨਾ ਦੇਵੇ, ਕਿ ਦੁੱਖ ਆ ਵੀ ਜਾਵੇ ਤਾਂ ਜਿਹੜਾ ਇਲਾਜ ਹੈ ਪ੍ਰਾਈਵੇਟ ਹਸਪਤਾਲਾਂ ਵਿੱਚ ਵੀ ਜਾ ਕੇ ਆਪਣਾ ਇਲਾਜ ਕਰਾ ਸਕਦੇ ਆ। ਜਿਹੜਾ ਹਸਪਤਾਲਾਂ ਦਾ ਨਾਂ ਲੈਣਾ ਵੀ ਡਰਦੇ ਸੀ ਕਿ ਉੱਥੇ ਬਹੁਤ ਲੱਖਾਂ ਰੁਪਈਆ ਖਰਚਾ ਹੁੰਦਾ, ਉਹ ਸਾਰੇ ਵਧੀਆ ਪ੍ਰਾਈਵੇਟ ਹਸਪਤਾਲਾਂ ਵਿੱਚ ਆਪਣਾ ਇਲਾਜ ਜਿਹੜਾ ਉਹ ਮੁਫਤ ਹੈ। ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਸ਼ੁਰੂਆਤ ਦੇ ਨਾਲ ਨਾਲ ਉੱਥੇ ਸਾਡੇ ਵਰਕਰ ਸਾਹਿਬਾਨਾਂ ਨੂੰ ਸਾਨੂੰ ਇਹੀ ਟ੍ਰੇਨਿੰਗ ਦਿੱਤੀ ਗਈ ਸੀ, ਸਾਨੂੰ ਇਹੀ ਸਿੱਖਿਆ ਦਿੱਤੀ ਗਈ ਕਿ ਹਰ ਪਰਿਵਾਰ ਦਾ ਬਣਾਉਣਾ, ਕਿ ਦੂਸਰੀਆਂ ਪਾਰਟੀਆਂ ਵਾਂਗ ਨਹੀਂ ਕਿ ਪਹਿਲਾਂ ਸਾਡੀ ਪਾਰਟੀ ਦਾ ਬਣਾ ਦਿਓ, ਅਕਾਲੀ ਦਲ ਦਾ ਬਣਾ ਦਿਓ, ਕਾਂਗਰਸ ਦਾ ਬਣਾ ਦਿਓ। ਔਰ ਸਾਡੇ ਪਾਰਟੀ ਸੁਪਰੀਮੋ ਨੇ ਤੇ ਕਿਹਾ ਕਿ ਹਰ ਇੱਕ ਦਾ ਪਰਿਵਾਰ ਦਾ, ਚਾਹੇ ਉਹ ਅਕਾਲੀ ਦਲ ਦਾ ਹੋਵੇ, ਚਾਹੇ ਕਾਂਗਰਸ ਦਾ ਹੋਵੇ, ਕਿਉਂਕਿ ਜਿਹੜੀ ਇਹ ਸੁਵਿਧਾ ਪੂਰੇ ਪੰਜਾਬ ਵਾਸੀਆਂ ਨੂੰ ਦਿੱਤੀ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ। ਔਰ ਸਾਡੀ ਟੀਮ ਹਰ ਘਰ ਘਰ ਜਾ ਕੇ ਇਹ ਕਾਰਡ ਬਣਾ ਰਹੇ ਆ ਤਾਂ ਜੋ ਹਰ ਪਰਿਵਾਰ ਨੂੰ ਸਹੂਲਤ ਮਿਲ ਸਕੇ। ਸੋ ਮੈਂ ਅੱਜ